ਇਹ ਕਹਿ ਲਓ ਸ਼ਰਧਾ ਦੇ ਨਾਂ ਤੇ ਲੋਕਾਂ ਦੇ ਨਾਲ ਕਿੱਡਾ ਵੱਡਾ ਖਿਲਵਾੜ ਹੋ ਰਿਹਾ। ਸਾਡੀਆਂ ਇੱਥੇ ਮੰਗਾਂ ਪੂਰੀਆਂ ਹੁੰਦੀਆਂ, ਮੁਰਾਦਾਂ ਪੂਰੀਆਂ ਹੁੰਦੀਆਂ, ਜਿੱਥੇ ਨਸ਼ਾ ਚੜਾਇਆ ਜਾ ਰਿਹਾ, ਸ਼ਰਾਬਾਂ ਚੜਾਈਆਂ ਜਾ ਰਹੀਆਂ, ਸ਼ਰਾਬਾਂ ਦੀਆਂ ਬੋਤਲਾਂ ਚੜ੍ਹ ਰਹੀਆਂ, ਕੋਈ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ, ਇੱਕੋ ਥਾਂ ਤੇ ਇੱਕ ਡਰੰਮ ਦੇ ਵਿੱਚ ਸ਼ਰਾਬ ਪਾਈ ਜਾ ਰਹੀ ਹੈ। ਫਿਰ ਛਬੀਲ ਦੇ ਰੂਪ 'ਚ, ਜਿੱਦਾਂ ਛਬੀਲ ਲੱਗਦੀ ਹੈ ਨਾ, ਛਬੀਲ ਦੇ ਰੂਪ 'ਚ ਉਹ ਵਰਤਾਈ ਜਾ ਰਹੀ ਆ। ਤੇ ਜਦੋਂ ਵਰਤਾਇਆ ਜਾ ਰਿਹਾ, ਜਿਸ ਭਾਂਡੇ ਦੇ ਵਿੱਚ ਸ਼ਰਾਬ ਪਾਈ ਆ ਪੀਣ ਵਾਸਤੇ ਉਹਨੂੰ ਮੱਥਾ ਟੇਕਿਆ ਜਾ। ਇੱਕ ਪਾਸੇ ਅਸੀਂ ਰੌਲਾ ਪਾ ਰਹੇ ਹਾਂ, ਪੰਜਾਬ ਨਸ਼ਿਆਂ ਦੀ ਦਲਦਲ ਵਿੱਚ ਖਤਮ ਹੁੰਦਾ ਜਾ ਰਿਹਾ, ਸਾਡੀ ਨੌਜਵਾਨੀ ਨਸ਼ਿਆਂ ਨੇ ਬਰਬਾਦ ਕਰ ਦਿੱਤੀ। ਅੱਜ ਜਿਨ੍ਹਾਂ ਦੇ ਘਰਾਂ 'ਚ ਸ਼ਰਾਬਾਂ ਦੇ ਦੌਰ ਚੱਲਦੇ ਆ, ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦਾ ਹਾਲ ਕੀ ਆ। ਤੇ ਫਿਰ ਉੱਥੇ ਜਿਹੜੇ ਲੋਕ ਲੰਗਰ ਦੇ ਵਿੱਚੋਂ ਸ਼ਰਾਬ ਪੀ ਪੀ ਕੇ ਲਿਟਦੇ ਪਏ ਨੇ। ਪਰ ਮੈਂ ਸੁਚੇਤ ਕਰਨਾ ਚਾਹਾਂਗਾ, ਗੁਰਬਾਣੀ ਕੀ ਕਹਿੰਦੀ ਹੈ ਇਸ ਚੀਜ਼ ਜੀ। ਡੇਰਾ ਜੀ ਬਾਬੇ ਦੀ ਜਗ੍ਹਾ, ਬਾਬੇ ਦੀ ਜਗ੍ਹਾ, ਅਸੀਂ ਉਹਨੂੰ ਉੱਥੇ ਹੀ ਚੜਾ ਰਹੇ ਹਾਂ। ਸਾਡਾ ਦਿਮਾਗੀ ਦਿਵਾਲਾ ਨਿਕਲ ਚੁੱਕਿਆ। ਬਹੁਤ ਵੀਰਾਂ ਦੇ ਇੱਥੇ ਕਮੈਂਟ ਵੀ ਆਉਣਗੇ, ਇੱਦਾਂ ਇੱਦਾਂ ਮੰਦਾ ਚੰਗਾ ਬੋਲਿਆ, ਇਹ ਕਰਤਾ ਉਹ ਕਰਤਾ। ਭਾਈ ਮੈਂ ਗੁਰਬਾਣੀ ਦੇ ਹਵਾਲਿਆਂ ਮੁਤਾਬਕ ਗੱਲ ਕਰ ਰਿਹਾ। ਜੇ ਬੀਬੀਆਂ ਨੇ ਸ਼ਰਾਬ ਚੜਾ ਰਹੀਆਂ ਨੇ, ਉਹ ਫਿਰ ਉਹਨਾਂ ਬੀਬੀਆਂ ਨੂੰ ਪਿਆਓ। ਜੋ ਬੀਬੀਆਂ ਸ਼ਰਾਬ ਪੀਣਗੀਆਂ, ਪ੍ਰਸ਼ਾਦ ਵੀ ਫਿਰ ਮਿਲਦਾ, ਪੀਣਗੀਆਂ, ਤੇ ਹਾਲਾਤ ਸਾਡੇ ਕੀ ਬਣਨਗੇ। ਆਹ ਵੀਡੀਓ ਦੇ ਵਿੱਚ ਦੇਖੋ ਤੁਸੀਂ ਸਾਰਾ ਕੀ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Pargat Singh Mudki YouTube channel ਤੇ Facebook page. ਅੱਜ ਜਿਹੜੀ ਵੀਡੀਓ ਤੁਸੀਂ ਨਾਲ ਦੇਖ ਰਹੇ ਹੋ ਨਾ, ਇਸ ਵੀਡੀਓ ਦੇ ਬਾਬਤ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਧਰਮ ਕਹਿ ਲਓ ਜਾਂ ਆਸਥਾ ਕਹਿ ਲਓ ਜਾਂ ਸ਼ਰਧਾ ਕਹਿ ਲਓ, ਇਹ ਕਹਿ ਲਓ ਸ਼ਰਧਾ ਦੇ ਨਾਂ ਤੇ ਲੋਕਾਂ ਦੇ ਨਾਲ ਕਿੱਡਾ ਵੱਡਾ ਖਿਲਵਾੜ ਹੋ ਰਿਹਾ। ਸ਼ਰਧਾ ਸ਼ਰਧਾ ਭਾਵਨਾ ਭਾਵਨਾ ਕਹਿ ਲਓ, ਜਾਂ ਸਾਡੀਆਂ ਇੱਥੇ ਮੰਗਾਂ ਪੂਰੀਆਂ ਹੁੰਦੀਆਂ, ਮੁਰਾਦਾਂ ਪੂਰੀਆਂ ਹੁੰਦੀਆਂ, ਜਿੱਥੇ ਨਸ਼ਾ ਚੜਾਇਆ ਜਾ ਰਿਹਾ, ਸ਼ਰਾਬਾਂ ਚੜਾਈਆਂ ਜਾ ਰਹੀਆਂ। ਕੱਲ੍ਹ ਪੰਜਾਬ ਦੇ ਵਿੱਚ ਨਾ ਬੜਿਆਂ ਥਾਵਾਂ ਤੇ ਤੇ ਬੜਿਆਂ ਥਾਵਾਂ ਤੋਂ ਇਹ ਵੀਡੀਓ ਦੇਖਣ ਨੂੰ ਮਿਲੀਆਂ, ਅਲੱਗ-ਅਲੱਗ ਥਾਵਾਂ ਤੇ ਸ਼ਰਾਬ ਚੜਾਈ ਜਾਂਦੀ ਸੀ ਡੇਰਿਆਂ ਦੇ ਵਿੱਚ। ਬਹੁਤ ਇੱਦਾਂ ਦੇ ਧਾਰਮਿਕ ਸਥਾਨ, ਮੈਂ ਧਾਰਮਿਕ ਕਹਿ ਤਾ ਪਰ ਹੈ ਨਹੀਂ, ਧਰਮ ਨਾਲ ਵਾ ਵਾਸਤਾ ਨਹੀਂ ਉਹਨਾਂ ਦਾ, ਸਿਰਫ ਇੱਕ ਧਰਮ ਦੇ ਨਾਂ ਤੇ ਠੱਗੀ ਹੈ, ਧਰਮ ਦੇ ਨਾਂ ਤੇ ਸਿਰਫ ਇੱਕ ਉਹਨਾਂ ਨੇ ਟਕਵੰਜ ਬਣਾਇਆ, ਧਰਮ ਕੁਛ ਹੋਰ ਚੀਜ਼ ਆ। ਮਤਲਬ ਕਿ ਧਰਮ ਦੇ ਨਾਂ ਤੇ ਸ਼ਰਾਬਾਂ ਚੜਾਉਣੀਆਂ ਸ਼ੁਰੂ ਕਰ ਦਿੱਤੀਆਂ, ਸ਼ਰਾਬਾਂ ਦੀਆਂ ਪੇਟੀਆਂ ਚੜ੍ਹ ਰਹੀਆਂ, ਸ਼ਰਾਬਾਂ ਦੀਆਂ ਬੋਤਲਾਂ ਚੜ੍ਹ ਰਹੀਆਂ, ਕੋਈ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ, ਇੱਕੋ ਥਾਂ ਤੇ ਇੱਕ ਡਰੰਮ ਦੇ ਵਿੱਚ ਸ਼ਰਾਬ ਪਾਈ ਜਾ ਰਹੀ ਹੈ। ਫਿਰ ਛਬੀਲ ਦੇ ਰੂਪ 'ਚ, ਜਿੱਦਾਂ ਛਬੀਲ ਲੱਗਦੀ ਹੈ ਨਾ, ਛਬੀਲ ਦੇ ਰੂਪ 'ਚ ਉਹ ਵਰਤਾਈ ਜਾ ਰਹੀ ਆ। ਤੇ ਜਦੋਂ ਵਰਤਾਇਆ ਜਾ ਰਿਹਾ, ਜਿਸ ਭਾਂਡੇ ਦੇ ਵਿੱਚ ਸ਼ਰਾਬ ਪਾਈ ਆ ਪੀਣ ਵਾਸਤੇ ਉਹਨੂੰ ਮੱਥਾ ਟੇਕਿਆ ਜਾ ਰਿਹਾ। ਯਾਰ ਅਸੀਂ ਕਿਹੜੇ ਰਾਹ ਤੇ ਤੁਰ ਪਏ ਆ?
ਸ਼ਰਾਬ ਦੀ ਬੋਤਲ ਲਈਏ ਨਾ ਬਾਜ਼ਾਰੋਂ, ਠੇਕੇ ਤੋਂ ਬੋਤਲ ਲੈਂਦੇ ਆ ਤੇ ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ। ਜਿਹੜੀ ਚੀਜ਼ ਸਾਡੀ ਸਿਹਤ ਨਾਲ ਹੀ ਖਿਲਵਾੜ ਕਰਦੀ ਹੈ, ਜਿਹੜੀ ਗੁਰਦੇ ਫੇਲ ਕਰ ਦਿੰਦੀ ਹੈ, ਸਾਡਾ ਲੀਵਰ ਖਰਾਬ ਕਰ ਦਿੰਦੀ ਹੈ, ਜਿਹੜੀ ਚੀਜ਼ ਬੰਦੇ ਦੀ ਮੱਤ ਮਾਰ ਦਿੰਦੀ ਹੈ, ਉਹਨੂੰ ਧਰਮ ਦੇ ਨਾਲ ਤੇ ਪਹਿਲਾਂ ਚੜਾਇਆ ਜਾ ਰਿਹਾ, ਫਿਰ ਧਰਮ ਦੇ ਨਾਂ ਤੇ ਲੰਗਰ 'ਚ ਵਰਤਾਇਆ ਜਾ ਰਿਹਾ। ਕਮਾਲ ਨਹੀਂ ਹੋ ਗਈ? ਫਿਰ ਉਹਨੂੰ ਮੱਥੇ ਟੇਕੇ ਜਾ ਰਹੇ ਆ ਜੀ, ਸ਼ਰਧਾ ਜੀ, ਸਾਡੀ ਭਾਵਨਾ। ਉਹ ਪਿਆਰਿਓ, ਕਿਹਦੀ ਭਾਵਨਾ? ਸੱਚ ਪ੍ਰਤੀ ਭਾਵਨਾ ਹੋਣੀ ਚਾਹੀਦੀ ਹੈ, ਸੱਚ ਪ੍ਰਤੀ ਸ਼ਰਧਾ ਹੋਣੀ ਚਾਹੀਦੀ ਹੈ। ਆਹ ਚੀਜ਼ਾਂ ਤੇ ਸ਼ਰਧਾ ਅੱਜ ਸਾਡੀ ਟਿਕ ਗਈ। ਅੱਜ ਅਸੀਂ ਖੜ੍ਹ ਕਿੱਥੇ ਗਏ ਹਾਂ? ਇੱਕ ਪਾਸੇ ਅਸੀਂ ਰੌਲਾ ਪਾ ਰਹੇ ਹਾਂ, ਪੰਜਾਬ ਨਸ਼ਿਆਂ ਦੀ ਦਲਦਲ ਵਿੱਚ ਖਤਮ ਹੁੰਦਾ ਜਾ ਰਿਹਾ, ਸਾਡੀ ਨੌਜਵਾਨੀ ਨਸ਼ਿਆਂ ਨੇ ਬਰਬਾਦ ਕਰ ਦਿੱਤੀ। ਅੱਜ ਜਿਨ੍ਹਾਂ ਦੇ ਘਰਾਂ 'ਚ ਸ਼ਰਾਬਾਂ ਦੇ ਦੌਰ ਚੱਲਦੇ ਆ, ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦਾ ਹਾਲ ਕੀ ਆ। ਤੇ ਇੱਥੇ ਧਰਮ ਦੇ ਨਾਂ ਤੇ ਸ਼ਰਾਬਾਂ ਚੜਾਈਆਂ ਜਾ ਰਹੀਆਂ ਤੇ ਸ਼ਰਾਬਾਂ ਵਰਤਾਈਆਂ ਜਾ ਰਹੀਆਂ। ਮੈਂ ਨਾਂ ਨਹੀਂ ਲਵਾਂਗਾ ਕਿਹੜਾ, ਸਭ ਨੂੰ ਪਤਾ ਇਹ ਵਿਸ਼ੇ ਦਾ, ਪਰ ਮੈਂ ਸੁਚੇਤ ਕਰਨਾ ਚਾਹਾਂਗਾ ਗੁਰਬਾਣੀ ਕੀ ਕਹਿੰਦੀ ਹੈ ਇਸ ਚੀਜ਼ ਨੂੰ, ਕਿਉਂਕਿ ਕਿਸੇ ਟਾਈਮ ਤੇ ਜਿਹੜਾ ਇਹ ਢਕਵੰਜ ਅੱਜ ਹੋ ਰਿਹਾ, ਅਖਾੜੇ ਲੱਗ ਰਹੇ ਨੇ, ਫਿਰ ਉੱਥੇ ਜਿਹੜੇ ਲੋਕ ਲੰਗਰ ਦੇ ਵਿੱਚੋਂ ਸ਼ਰਾਬ ਪੀ ਪੀ ਕੇ ਲਟਦੇ ਪਏ ਨੇ, ਸ਼ਰਾਬ ਪੀ ਪੀ ਕੇ ਸ਼ਾਮ ਤੱਕ ਉੱਥੇ ਪਤਾ ਲੱਗਿਆ, ਇੱਕ ਪੋਸਟ ਇੱਦਾਂ ਦੀ ਵੀ ਦੇਖੀ, ਇੱਕ ਦਿਨ ਪਹਿਲਾਂ ਬੰਦਾ ਮਰਿਆ ਵੀ। ਯਾਰ ਕਮਾਲ ਹੋ ਗਈ ਯਾਰ, ਦੱਸੋ ਜਿਹੜੀ ਚੀਜ਼ ਸਾਡੇ ਲਈ ਨੁਕਸਾਨਦਾਇਕ ਹੀ ਹੈ, ਅਸੀਂ ਉਹਨੂੰ ਧਰਮ ਦੇ ਨਾਂ ਤੇ ਚਲਾ ਰਹੇ ਹਾਂ। ਅੱਜ ਵੀ ਬਹੁਤ ਡੇਰੇ ਆ ਜਿੱਥੇ ਨਸ਼ੇ ਵਰਤਾਏ ਜਾਂਦੇ ਨੇ, ਧਰਮ ਦੇ ਨਾਂ ਤੇ, ਸੇਵਾ ਦੇ ਨਾਂ ਤੇ ਨਸ਼ੇ ਖਵਾ ਕੇ ਲੋਕਾਂ ਨੂੰ ਇਸ ਪਾਸੇ ਲਾਇਆ ਜਾਂਦਾ। ਕਿੱਧਰ ਗਈ ਸਾਡੀ ਮਾਨਸਿਕਤਾ? ਆ ਵੀਡੀਓ ਦੇ ਵਿੱਚ ਦੇਖੋ ਤੁਸੀਂ ਸਾਰਾ ਕੀ ਹੋ ਰਿਹਾ, ਕਿੱਦਾਂ ਸ਼ਰਾਬ ਚੜ੍ਹਦੀ, ਕਿੱਦਾਂ ਪੇਟੀਆਂ ਚੜ੍ਹਦੀਆਂ, ਕਿੱਦਾਂ ਇੱਕੋ ਡਰਮ 'ਚ ਪਾਈ ਜਾ ਰਹੀ। ਫਿਰ ਕੱਲ੍ਹ ਨੂੰ ਉਹਦਾ ਕੋਈ ਨੁਕਸਾਨ ਹੋ ਗਿਆ ਵੱਡੇ ਪੱਧਰ ਤੇ, ਸਾਈਡ ਇਫੈਕਟ ਹੋ ਗਿਆ, ਕੀ ਕੀ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਹੁਣ ਗੁਰਬਾਣੀ ਕੀ ਕਹਿੰਦੀ ਹੈ ਉਸ ਚੀਜ਼ ਨੂੰ? ਗੁਰੂ ਨਾਨਕ ਸਾਹਿਬ ਜੀ ਆਪਣੇ ਪ੍ਰਚਾਰ ਦੌਰਿਆਂ ਦੌਰਾਨ ਜਦੋਂ ਜੋਗੀਆਂ ਕੋਲੇ, ਸਿੱਧਾਂ ਕੋਲੇ ਜਾਂਦੇ ਆ ਨਾ, ਉੱਥੇ ਉਹ ਵੀ ਸ਼ਾਇਦ ਧਰਮ ਦੇ ਨਾਂ ਤੇ ਸ਼ਰਾਬ ਪੀ ਕੇ ਮਸਤ ਹੋਣ ਦੀ ਗੱਲ ਕਰਦੇ ਸੀ। ਸ਼ਰਾਬਾਂ ਪੀ ਕੇ ਉਹ ਵੀ ਕਹਿੰਦੇ ਆ ਅਸੀਂ ਮਸਤ ਹੁੰਨੇ ਆ। ਪਰ ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਇੱਕ ਸੱਚੀ ਸ਼ਰਾਬ ਕੱਢਣ ਦਾ ਤਰੀਕਾ ਦੱਸਿਆ ਸੀ। ਕਹਿੰਦੇ ਜੇ ਸ਼ਰਾਬ ਪੀਣੀ ਆ ਤੇ ਆਹ ਪੀਓ। ਕਿਹੜੀ ਸੀ? ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ, ਬਾਬਾ ਮਨਮਤ ਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਕਹਿੰਦੇ ਗਿਆਨ ਦਾ ਗੁੜ ਲਵੋ, ਮਹੂਏ ਦੇ ਫੁੱਲਾਂ ਨੂੰ ਧਿਆਨ ਦੇ ਰੂਪ ਵਿੱਚ ਲਾਓ। ਗੁੜ ਕਰ ਧਿਆਨ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਕਹਿੰਦੇ ਕਸ ਦੀ ਲੋੜ ਪੈਂਦੀ ਹੈ ਨਾ, ਉੱਚਾ ਆਚਰਣ, ਉੱਚਾ ਜੀਵਨ ਬਣਾ ਆਪਣਾ, ਉਹਦਾ ਕਸ ਪਾ। ਭਾਠੀ ਭਵਨ ਪ੍ਰੇਮ ਕਾ ਪੋਚਾ, ਆਪਣੇ ਮਨ ਨੂੰ ਭੱਠੀ ਬਣਾ ਲੈ ਤੇ ਪ੍ਰੇਮ ਦਾ ਪੋਚਾ ਲਾ। ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਏ। ਇੱਕ ਇੱਕ ਬੂੰਦ ਕਰਕੇ ਫਿਰ ਉਹ ਚੋਏਗੀ, ਭਾਵ ਕਿ ਇੱਕ ਇੱਕ ਬੂੰਦ ਕਰਕੇ ਅੰਦਰ ਅੰਮ੍ਰਿਤ ਪੈਦਾ ਹੋਏਗਾ। ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਏ, ਬਾਬਾ ਮਨ ਮਤਵਾਰੋ ਨਾਮ ਰਸ ਪੀਵੇ, ਸਹਿਜ ਰੰਗ ਰਚ ਰਿਹਾ। ਆਹ ਸ਼ਰਾਬ ਦੀ ਗੱਲ ਹੋਈ ਸੀ।
ਨਾਮ ਅੰਮ੍ਰਿਤ ਦੀ ਗੱਲ ਹੋਈ ਸੀ। ਇੱਥੇ ਅਸੀਂ ਅੱਜ ਕੀ ਕੀਤਾ? ਅੱਜ ਸ਼ਰਾਬਾਂ ਦੇ ਦੌਰ ਧਰਮ ਦੇ ਨਾਂ ਤੇ ਡੇਰਿਆਂ ਦੇ ਵਿੱਚ ਚੜ੍ਹਾਈਆਂ ਜਾ ਰਹੀਆਂ ਤੇ ਵਰਤਾਈਆਂ ਜਾ ਰਹੀਆਂ। ਇੱਕ ਪਾਸੇ ਹਾਲਾ ਹਾਲਾ ਹੋ ਰਹੀ ਹੈ, ਅੱਜ ਨਸ਼ਿਆਂ ਨਾਲ ਸਾਡੇ ਜਵਾਨ ਮਰ ਰਹੇ ਨੇ, ਅੱਜ ਨਸ਼ਿਆਂ ਨਾਲ ਘਰਾਂ ਦੇ ਘਰ ਤਬਾਹ ਹੋ ਰਹੇ ਨੇ। ਬਹੁਤ ਕੇਸ ਇੱਦਾਂ ਦੇ ਨੇ ਜਿਹੜੇ ਸ਼ਰਾਬ ਪੀ ਕੇ ਮਰ ਜਾਂਦੇ ਨੇ। ਕਿ ਫਿਰ ਜੇ ਧਰਮ ਦੇ ਨਾਂ ਤੇ ਜਿੱਥੋਂ ਅਸੀਂ ਜ਼ਿੰਦਗੀ ਜਿਉਣੀ ਸਿੱਖਣੀ ਹੁੰਦੀ ਹੈ, ਜੇ ਉੱਥੇ ਸ਼ਰਾਬਾਂ ਚੜ੍ਹਨ ਲੱਗ ਪਈਆਂ, ਫਿਰ ਜਿਉਣਾ ਕਿੱਥੋਂ ਸਿੱਖਾਂਗੇ? ਗੁਰਬਾਣੀ ਦੇ ਵਿੱਚੋਂ ਪੜ੍ਹੋ ਸ਼ਬਦ, ਕਿਉਂਕਿ ਇਹ ਜਿੰਨਾ ਕੁਛ ਮੈਂ ਬੋਲ ਰਿਹਾ ਇਹ ਗੁਰਬਾਣੀ ਦੇ ਹਵਾਲਿਆਂ ਵਿੱਚੋਂ ਬੋਲ ਰਿਹਾ। ਪਾਤਸ਼ਾਹ ਕਹਿੰਦੇ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋ ਧੱਕੇ ਖਾਏ। ਕਹਿੰਦੇ ਜਿਹੜੀ ਚੀਜ਼ ਨੂੰ ਪੀ ਕੇ ਆਪਣੇ ਪਰਾਏ ਦੀ ਪਹਿਚਾਣ ਹੀ ਨਹੀਂ ਰਹਿੰਦੀ, ਆਪਣਾ ਪਰਾਇਆ ਨਾ ਪਛਾਣਈ ਖਸਮੋ ਧੱਕੇ ਖਾਏ, ਆਪਣੇ ਦੀ ਪਹਿਚਾਣ ਨਹੀਂ, ਪਰਾਏ ਦੀ ਪਹਿਚਾਣ ਨਹੀਂ, ਮੇਰਾ ਪਰਿਵਾਰ, ਮੇਰੀ ਘਰ ਵਾਲੀ, ਮੇਰਾ ਬੱਚੇ, ਮੇਰਾ ਮਾਂ ਪਿਓ, ਜਿਹਨੂੰ ਪੀ ਕੇ ਮੱਤ ਵੱਜ ਜਾਂਦੀ ਹੈ, ਜਿਸ ਚੀਜ਼ ਨੂੰ ਪੀ ਕੇ ਮੱਤ ਵੱਜ ਜਾਂਦੀ ਹੈ, ਫਿਰ ਪਾਤਸ਼ਾਹ ਕਹਿੰਦੇ ਜਿਤ ਪੀਤੈ ਖਸਮ ਵਿਸਰੈ ਦਰਗਹਿ ਮਿਲੈ ਸਜਾਏ। ਕਹਿੰਦੇ ਜਿਹਨੂੰ ਪੀ ਕੇ ਰੱਬ ਭੁੱਲ ਜਾਂਦਾ, ਕਹਿੰਦੇ ਫਿਰ ਸਜ਼ਾ ਭੋਗਦਾ ਫਿਰ ਪਿਆਰਿਆ, ਬਰਬਾਦ ਹੁੰਦਾ। ਫਿਰ ਅਸੀਂ ਕਹਿੰਦੇ ਹਾਂ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਾਣੀ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਜਿਹਨੂੰ ਪੀਤਿਆਂ ਰੱਬ ਭੁੱਲਦਾ, ਅਸੀਂ ਉਹਨੂੰ ਰੱਬ ਦੇ, ਮਾਫ ਕਰਿਓ, ਰੱਬ ਦੇ ਥਾਂ ਤੇ ਭਾਵ ਕਿ ਅਸੀਂ ਕਹਿੰਦੇ ਹਾਂ ਜੀ ਡੇਰਾ ਜੀ ਬਾਬੇ ਦੀ ਜਗ੍ਹਾ, ਬਾਬੇ ਦੀ ਜਗ੍ਹਾ, ਅਸੀਂ ਉਹਨੂੰ ਉੱਥੇ ਚੜ੍ਹਾ ਰਹੇ ਹਾਂ। ਸਾਡਾ ਦਿਮਾਗੀ ਦਿਵਾਲਾ ਨਿਕਲ ਚੁੱਕਿਆ ਹੈ। ਬਹੁਤ ਵੀਰਾਂ ਦੇ ਇੱਥੇ ਕਮੈਂਟ ਵੀ ਆਉਣਗੇ, ਇੱਦਾਂ ਇੱਦਾਂ ਮੰਦਾ ਚੰਗਾ ਬੋਲਿਆ, ਇਹ ਕਰਤਾ ਉਹ ਕਰਤਾ। ਭਾਈ ਮੈਂ ਗੁਰਬਾਣੀ ਦੇ ਹਵਾਲਿਆਂ ਮੁਤਾਬਕ ਗੱਲ ਕਰ ਰਿਹਾ, ਜਿਹਨੂੰ ਤੁਸੀਂ ਮੱਥਾ ਟੇਕਦੇ ਹੋ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਅਸੀਂ ਨਿੱਤ ਗੁਰਦੁਆਰੇ ਜਾ ਕੇ ਮੱਥਾ ਟੇਕਦੇ ਹਾਂ, ਖੁਸ਼ੀਆਂ ਗਮੀਆਂ ਦੇ ਪ੍ਰੋਗਰਾਮਾਂ ਤੇ ਮੱਥਾ ਟੇਕਦੇ ਹਾਂ। ਮੱਥਾ ਟੇਕਣ ਦਾ ਭਾਵ ਹੁੰਦਾ ਆਤਮ ਸਮਰਪਣ ਕਰਨਾ। ਪੜ੍ਹੋ ਉਸੇ ਗੁਰਬਾਣੀ ਦੇ ਵਿੱਚ ਹੀ ਪਾਤਸ਼ਾਹ ਨੇ ਪੰਜ ਸੌ ਚੁਰੰਜਾ ਨੰਬਰ ਅੰਕ ਤੇ ਲਿਖਿਆ, ਕਹਿੰਦੇ ਜਿਤ ਪੀਤੈ ਖਸਮ ਵਿਸਰੈ ਦਰਗਹਿ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਹੁਣ ਇਹ ਗੱਲ ਨੂੰ ਨੋਟ ਕਰ ਲਓ ਕਿ ਗੁਰਬਾਣੀ ਕੀ ਕਹਿੰਦੀ ਹੈ, ਗੁਰਬਾਣੀ ਦਾ ਪੱਖ ਕੀ ਹੈ। ਅਸੀਂ ਧਰਮ ਦੀ ਆੜ 'ਚ ਅੱਜ ਮੰਦਰਾਂ ਦੇ ਵਿੱਚ ਸ਼ਰਾਬਾਂ ਚੜ੍ਹਾਈਆਂ ਜਾ ਰਹੀਆਂ, ਅੱਜ ਡੇਰਿਆਂ 'ਚ ਬਾਬਿਆਂ ਦੇ ਨਾਂ 'ਤੇ ਸ਼ਰਾਬਾਂ ਚੜ੍ਹਾਈਆਂ ਜਾ ਰਹੀਆਂ। ਸਾਡੀ ਸੁੱਖ ਪੂਰੀ ਹੋ ਗਈ ਜੀ, ਅਸੀਂ ਪੇਟੀ ਚੜ੍ਹਾ ਰਹੇ ਹਾਂ। ਵਿੱਚ ਬੀਬੀਆਂ ਨੇ ਸ਼ਰਾਬ ਚੜ੍ਹਾ ਰਹੀਆਂ ਨੇ, ਉਹ ਫਿਰ ਉਹਨਾਂ ਬੀਬੀਆਂ ਨੂੰ ਪਿਆਓ। ਜੋ ਬੀਬੀਆਂ ਸ਼ਰਾਬ ਪੀਣਗੀਆਂ, ਪ੍ਰਸ਼ਾਦ ਵੀ ਫਿਰ ਮਿਲਦਾ, ਪੀਣਗੀਆਂ, ਤੇ ਹਾਲਾਤ ਸਾਡੇ ਕੀ ਬਣਨਗੇ, ਸਮਾਜ ਦੇ ਹਾਲਾਤ ਕੀ ਬਣਨਗੇ। ਹੁਣ ਆਹ ਸਾਰੀ ਚੀਜ਼ ਨੂੰ ਵਾਚਣ ਦੀ ਕੋਸ਼ਿਸ਼ ਕਰਿਓ, ਆਪ ਇਹਨਾਂ ਸ਼ਬਦਾਂ ਨੂੰ ਗੁਰਬਾਣੀ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਿਓ। ਪਾਤਸ਼ਾਹ ਕਹਿੰਦੇ ਬਿਖੈ ਬਣ ਫੀਕਾ ਤਿਆਗ ਰੀ ਸਖੀਏ, ਨਾਮ ਮਹਾ ਰਸ ਪੀਓ। ਕਹਿੰਦੇ ਜੇ ਪੀਣਾ ਤੇ ਨਾਮ ਦਾ ਰਸ ਪੀ, ਬਾਣੀ ਦਾ ਰਸ ਪੀ, ਚੰਗੇ ਗੁਣਾਂ ਦਾ ਰਸ ਪੀ, ਚੰਗੀਆਂ ਆਦਤਾਂ, ਚੰਗੇ ਕਰਮ ਕਰ, ਚੰਗਾ ਬੀਜ ਬੀਜ। ਅਸੀਂ ਹੁਣ ਜਿਹੋ ਜਿਹਾ ਬੀਜ ਬ- ਬੀਜਾਂਗੇ ਫਿਰ ਵੱਢਣਾ ਤਾਂ ਸਾਨੂੰ ਵੀ ਉਹੋ ਜਿਹਾ ਪਏਗਾ। ਜੇ ਅਸੀਂ ਧਰਮ ਦੇ ਨਾਂ 'ਤੇ ਸ਼ਰਾਬਾਂ ਚੜ੍ਹਾ ਰਹੇ ਹਾਂ, ਡੇਰਿਆਂ 'ਚ ਸ਼ਰਾਬਾਂ ਚੜ੍ਹਾ ਕੇ ਫਿਰ ਪ੍ਰਸ਼ਾਦ ਵੀ ਸ਼ਰਾਬ ਦਾ ਤੇ ਮੱਥਾ ਟੇਕ ਕੇ ਪੀ ਰਹੇ ਹਾਂ, ਫਿਰ ਸਾਡਾ ਕੋਈ ਹਾਲ ਹੋ ਨਹੀਂ ਸਕਦਾ। ਫਿਰ ਉਹ ਜਿਹੜੇ ਪੀ ਪੀ ਕੇ ਸ਼ਰਾਬਾਂ ਲੈਟ ਰਹੇ ਨੇ, ਉਹ ਬੰਦੇ ਨੇ ਜਿਹੜੇ ਉੱਥੇ ਸ਼ਰਾਬਾਂ ਪੀਣ ਵਾਲੇ, ਜਿਨ੍ਹਾਂ ਨੇ ਡੱਕਾ ਨਹੀਂ ਤੋੜਨਾ, ਉਹਨਾਂ ਦੇ ਘਰਾਂ ਦੇ ਹਾਲਾਤ ਜਾ ਕੇ ਦੇਖੋ, ਜਿਹੜੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਸ਼ਰਾਬਾਂ ਪੀ ਕੇ ਉਹਨਾਂ ਦੇ ਘਰਾਂ ਵੱਲ ਝਾਤੀ ਮਾਰਿਓ। ਘਰੇ ਬੱਚਿਆਂ ਨੂੰ ਕਦੇ ਕਿਤਾਬਾਂ ਨਹੀਂ ਲੈ ਕੇ ਦਿੱਤੀਆਂ ਹੁੰਦੀਆਂ, ਰੋਟੀ ਦਾ ਨਹੀਂ ਪਤਾ ਉਹਨਾਂ ਨੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ ਹੈ। ਤੇ ਜਿਹੜੇ ਅਸੀਂ ਚੜਾਉਣ ਵਾਲੇ, ਉਹ ਉਹੀ ਸੋਚੋ ਜਿਹੜੇ ਜਿਹੜੀ ਚੀਜ਼ ਨੁਕਸਾਨਦਾਇਕ ਹੈ, ਜਿਹਨੂੰ ਅਸੀਂ ਧਰਮ ਦੇ ਨਾਲ ਕਿਤੇ ਉਹਦੀ ਥਾਂ 'ਤੇ ਅਸੀਂ ਕਿਸੇ ਗਰੀਬ ਨੂੰ ਕੱਪੜਾ ਲੈ ਦਈਏ, ਕਿਸੇ ਪੜ੍ਹਨ ਵਾਲੇ ਬੱਚੇ ਨੂੰ ਕਿਤਾਬਾਂ ਲੈ ਦਈਏ, ਕਿਸੇ ਦੀ ਫੀਸ ਹੀ ਭਰ ਦਈਏ, ਤੇ ਤੁਹਾਡਾ ਉਦੋਂ ਵੱਧ ਸਫਲਾ ਹੋ ਜਾਣਾ। ਕਿਸੇ ਦਾ ਭਲਾ ਕਰਤਾ ਉਦੋਂ ਵੱਧ ਸਫਲੇ ਹੋ ਸਕਦੇ ਹਾਂ। ਪਰ ਅੱਜ ਅਸੀਂ ਕਿਹੜਿਆਂ ਰਾਹਾਂ ਤੇ ਕਿਹੜੇ ਪਾਸੇ ਵੱਲ ਨੂੰ ਤੁਰ ਪਏ? ਧਰਮ ਧਰਮ, ਸ਼ਰਧਾ ਸ਼ਰਧਾ, ਭਾਵਨਾ ਭਾਵਨਾ ਸਾਡੀ ਕਿੱਥੇ ਆ ਕੇ ਖੜ੍ਹ ਗਈ? ਇਹ ਅੰਨੀ ਸ਼ਰਧਾ ਹੈ। ਇਹ ਇਹ ਸ਼ਰਧਾ ਦਾ ਕੋਈ ਭਾਵ ਨਹੀਂ ਹੈ। ਸ਼ਰਧਾ ਸੱਚ ਤੇ ਹੋਣੀ ਚਾਹੀਦੀ ਹੈ, ਸ਼ਰਧਾ ਗਿਆਨ ਤੇ। ਹੁਣ ਬੰਦਾ ਕਹਿੰਦਾ ਸਾਡੀ ਸ਼ਰਧਾ ਜੀ, ਸਾਡੀ ਭਾਵਨਾ ਜੀ, ਸਾਡੀ ਸ਼ਰਧਾ। ਸ਼ਰਧਾ ਯਾਰ ਇਹ ਕਾਹਦੀ ਸ਼ਰਧਾ ਜਿਹੜੀ ਸ਼ਰਧਾ ਸਾਨੂੰ ਗਲਤ ਰਾਹ ਤੇ ਤੋਰੀ ਜਾਂਦੀ ਹੈ, ਜਿਹੜੀ ਸ਼ਰਧਾ ਮੋੜ ਘੋੜ ਕੇ ਸਾਨੂੰ ਨਸ਼ਿਆਂ ਵਾਲੇ ਪਾਸੇ ਵਾੜ ਰਹੀ ਹੈ। ਇਸ ਕਰਕੇ ਬੇਨਤੀ ਹੈ ਭਾਈ ਸੁਚੇਤ ਹੋਈਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੀਏ, ਪਾਤਸ਼ਾਹ ਦੀ ਬਾਣੀ ਪੜ੍ਹ ਕੇ, ਸੁਣ ਕੇ, ਸਮਝ ਕੇ ਜੀਵਨ ਸਫਲਾ ਕਰੀਏ। ਨਹੀਂ ਤਾਂ ਫਿਰ ਇਹ ਸਭ ਵਿਕਾਰ ਹੀ ਨੇ, ਇਹ ਸਭ ਔਗਣ ਹੀ ਨੇ। ਇਹ ਸਿਰਫ ਫਿਰ ਆਪਾਂ ਇਹੀ ਕਹਿ ਸਕਦੇ ਹਾਂ, ਇੱਕ ਭਾਰ ਹੀ ਢੋਈ ਜਾਂਦੇ ਪਏ ਹਾਂ ਆਪਾਂ, ਸਿਰਫ ਇੱਕ ਭਾਰ ਹੀ ਢੋਂਦੇ ਫਿਰਦੇ ਹਾਂ ਆਪਦੀ ਸ਼ਰਧਾ ਭਾਵਨਾ ਦੇ ਨਾਂ ਤੇ। ਇਹ ਸੱਚ ਨਹੀਂ ਹੈ। ਜੇ ਸ਼ਰਧਾ ਭਾਵਨਾ ਬਣਾਉਣੀ ਹੈ, ਸੱਚ ਤੇ ਬਣਾਈਏ, ਗੁਰੂ ਤੇ ਬਣਾਈਏ, ਗੁਰਬਾਣੀ ਤੇ ਬਣਾਈਏ। ਤੇ ਮੈਂ ਦੋ ਤਿੰਨ ਹਵਾਲੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਤੋਂ ਦਿੱਤੇ ਨੇ। ਜੇਕਰ ਸਹੀ ਕਰਮ ਕਰਨੇ ਆ, ਜ਼ਿੰਦਗੀ ਜਿਉਣੀ ਹੈ, ਤੇ ਫਿਰ ਗੁਰੂ ਪਾਤਸ਼ਾਹ ਦੀ ਬਾਣੀ ਤਾਂ ਸਾਨੂੰ ਸ਼ਰਾਬ ਤੋਂ ਕੋਹਾਂ ਦੂਰ ਕਰਦੀ ਹੈ, ਕੋਹਾਂ ਦੂਰ ਕਰਦੀ ਹੈ। ਫਿਰ ਅਸਲ ਸ਼ਰਾਬ ਕੱਢਣ ਦਾ ਜਿਹੜਾ ਤਰੀਕਾ ਦੱਸਿਆ, ਉਹਦੇ ਨਾਲ ਜੁੜੀਏ, ਜੀਵਨ ਸਫਲਾ ਹੋਏ। ਜੇਕਰ ਵਿਚਾਰਾਂ ਚੰਗੀਆਂ ਲੱਗੀਆਂ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਕਿਸੇ ਵੀਰ ਭਰਾ ਨੂੰ ਇਹ ਵੀ ਲੱਗਿਆ ਹੋਵੇ ਨਹੀਂ ਹੈ, ਉਹ ਫਿਰ ਸਾਈਡ ਤੇ ਹੋ ਕੇ ਛੱਡ ਦਿਓ, ਕਿਉਂਕਿ ਅਸੀਂ ਗੁਰੂ ਦੀ ਗੁਰਬਾਣੀ ਮੁਤਾਬਕ ਗੱਲ ਕਰਦੇ ਹਾਂ, ਆਪਦੇ ਕੋਲੋਂ ਕੋਈ ਗੱਲ ਨਹੀਂ ਹੈ ਜੀ। ਚੰਗੀ ਲੱਗੇ ਸ਼ੇਅਰ ਕਰ ਦਿਓ, ਅੱਗੇ ਪਹੁੰਚਾਓ, ਤਾਂ ਜੋ ਜਿਹੜੇ ਵੀਰ ਇਸ ਰਾਹ ਤੇ ਪਏ ਹੋਏ ਨੇ ਜਾਂ ਭੁੱਲ ਕਰਕੇ ਜਾਂ ਕਿਸੇ ਭਟਕੇ ਹੋਏ ਦੌਰ ਕਰਕੇ, ਤੇ ਉਹ ਵਾਪਸ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।